ਰਹਿਣ ਦੇ ਚਾਨਣ ਮੈਂ ਕਰਦਾ।
ਉਹ ਚਾਨਣਾ ਚਾਹੀਦਾ।
ਆ ਚੱਲ, ਇਹ ਫਰਨੈਲ ਦੀ ਗੋਲੀਆਂ ਬਰੀਕ ਕੁੱਟ ਲਈ ਨਾ ਬਈ।
ਹੂੰ।
ਇਹ ਫਰਨੈਲ ਦੀਆਂ ਗੋਲੀਆਂ ਕੁੱਟ ਕੇ ਵਿਚਾਰਾ ਇੱਕ ਨਾ ਇੱਥੇ ਕੁੱਤਾ ਦਿਖਾਉਣੇ ਆ ਤੁਹਾਨੂੰ, ਜਿਹਦੇ ਕੀੜੇ ਪਏ ਹੋਏ ਨੇ,
ਖੜ ਜਾ।
ਕਈ ਦਿਨ ਤੋਂ ਪਏ ਨੇ। ਆਹ ਦੇਖੋ, ਇਹਦੇ ਜ਼ਖਮ ਜ਼ਖਮ ਹੋਏ ਹੋਏ ਨੇ, ਇਹ 'ਚ ਕੀੜੇ ਪੈ ਗਏ। ਪਹਿਲਾਂ ਛੋਟਾ ਜ਼ਖਮ ਸੀ ਤੇ ਹੌਲੀ ਹੌਲੀ ਬੜਾ ਹੋ ਗਿਆ, ਇਹ ਕਿ ਭੱਜ ਜਾਂਦਾ ਸੀ। ਅੱਜ ਸਾਨੂੰ ਇੱਥੇ ਮਿਲ ਗਿਆ, ਚਲੋ ਅਸੀਂ ਇੱਥੇ ਕਿਹਾ ਚਲੋ ਵੀ ਇਹਦੇ ਦਵਾਈ ਪਾ ਦਿੰਦੇ ਆ। ਲੋਕ ਕੀ ਕਰਦੇ ਨੇ, ਇਹਨਾਂ ਨੂੰ ਵਿਚਾਰਿਆਂ ਨੂੰ ਦੇਖ ਕੇ ਭਜਾਉਂਦੇ ਨੇ ਵੀ ਅੰਦਰ ਨਾ ਵੜ ਜਾਵੇ ਜਾਂ ਇੱਧਰ ਨਾ ਆ ਜਾਵੇ, ਵੀ ਸਮੈਲ ਆਉਂਦੀ ਆ। ਇਹ ਵੀ ਵਿਚਾਰੇ ਯਾਰ ਆਪਣੇ ਕੋਲ ਤਾਂ ਆਉਂਦੇ ਨੇ ਵੀ ਖਬਰਾਂ ਠੀਕ ਹੀ ਹੋ ਜਾਣੇ ਵਿਚਾਰੇ। ਕਿੱਥੇ ਕੁ ਹੋ ਸਕੇ ਇਹਨਾਂ ਦੇ ਦਵਾਈ ਦਵਾਈ ਪਾ ਦਿਆ ਕਰੋ ਤਾਂ ਕਿ ਠੀਕ ਹੋ ਜਾਣ। ਫਰਨੈਲ ਦੀਆਂ ਗੋਲੀਆਂ ਇੰਨੀਆਂ ਖਾਸ ਮਹਿੰਗੀਆਂ ਨਹੀਂ ਹੁੰਦੀਆਂ। ਇਹ ਪਾਊਡਰ ਜਿਹਾ ਕਰਕੇ ਪਾ ਦੇ ਨਾ।
ਆਰਡਰ ਇਹਦਾ ਲੱਗਾ ਦੇਖੀ।
ਹਾਂ ਹਾਂ, ਪਾ ਦੇ ਮੈਂ ਨਾ ਹਨਾ।
ਖੜ ਜਾ, ਮੋਟੀਆਂ ਮੋਟੀਆਂ ਕੱਢ ਦਈਏ।
ਕੱਲ ਨੂੰ ਇੱਕ ਵਾਰ ਫੇਰ ਪਾ ਦਾਂਗੇ, ਬਾਅਦ ਚ ਇਹਦੇ ਉੱਤੇ ਸਪਰੇਅ ਮਾਰ ਦਾਂਗੇ ਨਾ।
ਕੱਲ ਨੂੰ ਕੱਲ ਨੂੰ ਦੂਈ ਲਿਆਵਾਂਗੇ ਲਿਕੜ।
ਹੂੰ, ਹਲੇ ਤਾਂ ਗੋਲੀਆਂ ਹੀ ਪਾਉਣੀਆਂ ਪੈਣੀਆਂ ਨੇ ਆਪਾਂ ਨੂੰ। ਚੱਲ ਇੰਨੇ ਕੁ ਤਾਂ ਪਾ ਦਿਓ, ਡਲੀ ਜਿਹੀਆਂ ਖੁਰਬੀ ਜਾਣਗੀਆਂ ਬਾਅਦ ਚੋਂ,
ਡਲੀ ਨਹੀਂ ਕਰਦੀ।
ਖੁਰ ਜਾਣੀਆਂ ਨੇ, ਭੱਜ ਜਾਣਾ। ਇਹਦੇ ਕੋਲ ਉਤਰਨਾ ਪੈਣਾ ਹਨਾ। ਇੱਕੋ ਇੱਥੋਂ ਹੀ ਪਾ ਜਾਵੇ ਨਾ ਜਿੱਦਾਂ ਤਾਂ ਇੱਥੋਂ ਹੀ ਖੜ ਕੇ।
ਇੱਥੋਂ ਤੋਂ
ਲੈ ਮੈਨੂੰ ਫੜਾ।
ਜਮੇ ਜ਼ਖਮ ਚ ਪਈ ਹੁੰਦਾ। ਉਰੇ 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 ਕਾਲੂ ਉਰੇ ਆ, ਤੈਨੂੰ ਸੁਣਦਾ ਨਹੀਂ?
ਪੈ ਗਿਆ ਉਹਦੇ ਜ਼ਖਮ। ਕੱਲ ਉਰੇ
ਉਰੇ ਫੜ।
ਇਹ ਰੱਸੀ ਫੜਾ ਨਹੀਂ
ਉਹ ਮੂੰਹ ਤੇ ਮਾਰੇ।
ਲਿਓ
ਉਹਦੇ ਕੋਲ ਹੈ ਕਿ ਨਹੀਂ?
ਮੈਂ ਜੀ ਉੱਪਰ ਗਰਦਨ ਤੇ ਪਾ।
ਕਾਲੂ ਉਰੇ।
ਕੱਲ ਉਰੇ
ਵੱਡੂ ਸਾਲੇ ਨੂੰ। ਇੱਧਰ ਹੱਥ ਕਰ, ਇੱਧਰ ਹੱਥ ਕਰ ਦੇ ਵੀ।
ਚੱਲ ਚੱਲ ਪਾ ਇੱਥੇ।
ਓਏ ਹੱਥ ਕਰ ਇੱਧਰ, ਮੂੰਹ ਕੋਲ, ਮੂੰਹ ਕਰ।
ਕਰ ਕੱਲ ਲੈ ਕੱਲ ਉਹ ਥੱਲੇ ਵਾਲੇ ਚ ਉਹੀ ਚ ਪਾ, ਇੱਕ ਚ ਰਹਿ ਗਿਆ ਉੱਪਰਲੇ ਗਰਦਨ।
ਲੈ ਲਿਖੀ ਉਹ ਕਿਹੜੀ ਹੈਗੀ? ਓਏ ਉਰੇ ਸਾਰੀ ਉਹ ਕੱਢਤੀ।
ਨਾ ਨਾ, ਵਧੀਆ ਵਧੀਆ, ਪੈ ਗਈ ਪੈ ਗਈ।
ਪੈਕਾ ਨੂੰ ਕਹਿੰਦੇ ਸਾਰੀ ਉਹ ਕੱਢਤੀ ਮੈਨੂੰ ਲੱਗਦਾ।
ਨਹੀਂ ਨਹੀਂ,
ਲਾਈਟ ਮਾਰੋ ਦੀ ਕਰ ਦਿੰਦੇ।
ਉੱਪਰਲੀ ਸਾਈਡ ਰਹਿ। ਰੱਸੀ ਪਤਾ ਨਹੀਂ ਕਿਹਨੇ ਬੰਨੀ ਆ ਇਹ।
ਖੋਲੀ ਰੱਸੀ?
ਨਹੀਂ, ਹੁਣ ਤਾਂ ਰਹਿਣ ਦੇ ਇਹਨੂੰ, ਸਵੇਰੇ ਫੜ ਫੜਾਂਗੇ ਇਹਨੂੰ।
ਮੈਂ ਤਾਂ ਖੋਲ ਦੇਣਾ, ਖੋਲ ਦੇਣਾ।
ਖੋਲ ਦੇ ਰੱਸੀ ਚੱਲ ਦੀ।
ਪਰ ਜਾ ਇੱਕ ਮਿੰਟ, ਉਹ ਫਰਨੈਲ ਪਾ ਦਾਂ ਫੇਰ ਖੋਲਦਾ। ਇਹਨੂੰ ਰੋਟੀ ਲਿਆ ਸੀ ਵੀ।
ਰੋਟੀਆਂ ਹੈ ਨਹੀਂ ਹੁਣ। ਅਰੇ ਉੱਪਰ ਕੱਲ
ਦੇਖ ਕੇ ਕੱਢ ਲਈ ਹੁਣ ਸਾਰੀ ਬਰੀਕ ਹੀ ਹੈ।
ਕੱਲ ਲੈ ਫੜ।
ਪਏ ਤੇ ਇਹਨੇ ਡਾਕਟਰ ਨੇ ਗਲਤ ਕੰਮ ਕਰਤਾ ਇੱਕੋ
ਇਹਨੂੰ ਪਤਾ ਹੀ ਨਹੀਂ ਲੱਗਿਆ ਇਹਨੂੰ ਪਾਉਣ।
ਉਹ ਚ ਤਾਂ ਪਾਤੀ ਤੀ ਆ, ਥੱਲੇ ਵਾਲਾ ਇੱਕ ਉੱਪਰਲੀ ਰਹਿ ਗਈ ਗਰਦਨ ਜੀ।
ਓਏ।
ਕੱਲ ਲੈ, ਇਧਰ ਲੈ ਕਾਲੂ।
ਆ ਜਾ।
ਕਾਲੂ।
ਕਰਦਾ।
ਮੈਂ ਕਰ ਉਹ ਰ- ਰੱਸੀ ਪਾ ਇਹਨੂੰ, ਰੱਸੀ।
ਖਾਲੀ ਆ ਓਏ ਪੁੱਤ, ਖਾਲੀ ਆ।
ਆ ਹੁਣ ਪਾ ਦੇ, ਹੁਣ ਪਾ ਦੇ ਥੱਲੇ ਥ।
ਉਹ ਲਾਈਟ ਦੇ ਦੇ, ਲਾਈਟ ਤਾਂ ਦੋ।
ਮੈਂ ਲੈ ਫੜ।
ਹੈਂ।
ਹੂੰ ਹੂੰ। ਬਸ ਠੀਕ ਆ।
ਐਨ ਗੱਲ ਉਹ ਜੋ ਪਿਆ ਜ਼ਖਮ ਜਿਹਾ।
ਹੂੰ, ਬਹੁਤ ਵਧੀਆ ਕਰਿਆ ਯਾਰ।
ਤੇ ਵੀ ਇੱਕ ਕੰਨ ਤੇ ਵੀ ਆ।
ਨਾ ਨਾ, ਬਸ ਇਹੀ ਆ।
ਕੰਨ ਕੋਲੇ ਉੱਪਰ ਆ ਉਹਦੇ, ਉਹ ਝਾੜਦਾ ਯਾਰ।
ਕੋਈ ਨਹੀਂ, ਇਹਦੀ ਵਿੱਚ ਗਈ ਪਈ।
ਨਾ ਨਾ, ਬਸ ਠੀਕ ਆ ਜੇ।
ਖੋਲਾਂ।